ਨਮਸਕਾਰ, ਤੁਸੀਂ ਦੇਖ ਰਹੇ ਹੋ DainikSavera TV ਤੇ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੇਣ ਜਾ ਰਹੇ ਹਾਂ। ਵੱਡੀ ਇਨਫੋਰਮੇਸ਼ਨ ਵੀ ਹੈ ਕਿ ਕੱਲ ਤੋਂ 21 ਮਈ ਤੋਂ ਯਾਨੀ ਪੰਜਾਬ ਦੇ ਸਾਰੇ ਸਕੂਲਾਂ 'ਚ ਛੁੱਟੀਆਂ ਦਾ ਐਲਾਨ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਸੀ, ਲੇਕਿਨ ਹੁਣ ਸੀਐਮ ਮਾਨ ਨੇ ਇੱਕ ਸਪਸ਼ਟ ਗੱਲ ਕਹੀ ਹੈ ਕਿ ਇਹ ਹੁਕਮ ਨਿੱਜੀ ਸਕੂਲਾਂ ਤੇ ਵੀ ਲਾਗੂ ਨੇ, ਕਿਸੇ ਵੀ ਤਰ੍ਹਾਂ ਦੀ ਕੋਈ ਗਲਤਫਹਿਮੀ ਨਹੀਂ ਰਹਿਣੀ ਚਾਹੀਦੀ। ਯਾਨੀ ਕੱਲ 21 ਮਈ ਤੋਂ ਪੰਜਾਬ ਦੇ ਸਾਰੇ ਸਕੂਲ ਬੰਦ ਰਹਿਣਗੇ 30 ਮਈ ਤੱਕ, ਇਹ ਕਿਹਾ ਗਿਆ ਹੈ ਸੀਐਮ ਭਗਵੰਤ ਮਾਨ ਵੱਲੋਂ। ਅੱਜ ਹੀ ਇਹ ਐਲਾਨ ਕੀਤਾ ਗਿਆ ਸੀ ਕਿਉਂਕਿ ਅੱਜ 20 ਮਈ ਹੈ, 21 ਮਈ ਤੋਂ ਕਿਉਂਕਿ ਗਰਮੀ ਬਹੁਤ ਜ਼ਿਆਦਾ ਵੱਧ ਗਈ ਹੈ। ਹਾਲਾਂਕਿ ਪਹਿਲਾਂ ਗਰਮੀ ਦੀ ਛੁੱਟੀਆਂ ਦਾ ਐਲਾਨ ਜਿਹੜਾ ਹੈ ਉਹ 1 ਜੂਨ ਤੋਂ 30 ਜੂਨ ਤੱਕ ਲਈ ਕੀਤਾ ਗਿਆ ਸੀ। ਉਸ ਤੋਂ ਬਾਅਦ 20 ਤੋਂ ਬਾਅਦ 21 ਤਰੀਕ ਤੋਂ ਸਕੂਲਾਂ ਦਾ ਸਮਾਂ ਬਦਲਿਆ ਗਿਆ ਸੀ, ਲੇਕਿਨ ਅੱਜ ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀ, ਸੀਐਮ ਭਗਵੰਤ ਮਾਨ ਖੁਦ ਰੋਡ ਸ਼ੋਅ ਕਰ ਰਹੇ ਨੇ, ਰੈਲੀਆਂ ਤੇ ਇਸ ਵੇਲੇ ਸੜਕਾਂ ਤੇ ਪ੍ਰਚਾਰ ਕਰ ਰਹੇ ਨੇ। ਗਰਮੀ ਦਾ ਅੰਦਾਜ਼ਾ ਲਗਾਉਂਦੇ ਹੋਏ ਉਹਨਾਂ ਨੇ ਸਕੂਲਾਂ ਦੀਆਂ ਛੁੱਟੀਆਂ 21 ਮਈ ਤੋਂ ਕਰ ਦਿੱਤੀਆਂ। 21 ਮਈ ਤੋਂ 31 ਮਈ ਤੱਕ ਪਹਿਲਾਂ ਛੁੱਟੀਆਂ ਰਹਿਣਗੀਆਂ ਸਕੂਲਾਂ ਦੀਆਂ, ਉਸ ਤੋਂ ਬਾਅਦ 1 ਜੂਨ ਤੋਂ ਗਰਮੀ ਦੀਆਂ ਛੁੱਟੀਆਂ, ਜਿਹੜੀ ਵਕੇਸ਼ਨ ਜਿਹਨੂੰ ਆਪਾਂ ਕਹਿੰਦੇ ਆ, ਉਹ ਸ਼ੁਰੂ ਹੋ ਜਾਣਗੀਆਂ। ਔਰ ਸੀਐਮ ਮਾਨ ਨੇ ਅੱਜ ਇੱਕ ਹੋਰ ਗੱਲ ਸਪਸ਼ਟ ਕੀਤੀ ਹੈ। ਉਹਨਾਂ ਨੇ ਕਿਹਾ ਕਿ ਇਹ ਜਿਹੜਾ ਹੁਕਮ ਹੈ ਇਹ ਨਿੱਜੀ ਸਕੂਲਾਂ ਤੇ ਵੀ ਲਾਗੂ ਹੈ, ਕਿਸੇ ਤਰ੍ਹਾਂ ਦੀ ਕੋਈ ਕਨਫਿਊਜ਼ਨ ਯਾਨੀ ਕੋਈ ਗਲਤਫਹਿਮੀ ਨਹੀਂ ਰਹਿਣੀ ਚਾਹੀਦੀ ਹੈ, ਕਿਉਂਕਿ ਕਈ ਪ੍ਰਾਈਵੇਟ ਸਕੂਲ ਸੀਗੇ ਜਿਨ੍ਹਾਂ ਨੇ ਛੁੱਟੀਆਂ ਦਾ ਆਪਣੇ ਬੱਚੇ ਜਿਹੜੇ ਉਹਨਾਂ ਦੇ ਮਾਪੇ ਨੇ ਉਹਨਾਂ ਨੂੰ ਇਹ ਇਨਫੋਰਮੇਸ਼ਨ ਅਜਿਹੀ ਕੋਈ ਉਹਨਾਂ ਕੋਲ ਨਹੀਂ ਆਈ ਕਿ ਕੱਲ ਤੋਂ ਸਕੂਲ ਨਹੀਂ ਆਉਣਾ। ਅੱਜ ਸੀਐਮ ਮਾਨ ਨੇ ਇਹ ਕਲੀਅਰ ਕਰ ਦਿੱਤਾ ਹੈ ਕਿ ਇਹ ਜਿਹੜਾ ਹੁਕਮ ਹੈ ਇਹ ਨਿੱਜੀ ਸਕੂਲਾਂ ਤੇ ਵੀ ਲਾਗੂ ਹੈ। ਹਾਲਾਂਕਿ ਪਹਿਲਾਂ ਉਹਨਾਂ ਨੇ ਸਰਕਾਰੀ ਮਾਨਤਾ ਪ੍ਰਾਪਤ ਅਤੇ ਏਡਡ ਸਕੂਲਾਂ ਵਾਸਤੇ ਇਹ ਐਲਾਨ ਕੀਤਾ ਸੀ, ਲੇਕਿਨ ਸ਼ਾਮ ਨੂੰ ਉਹਨਾਂ ਨੇ ਇਹ ਕਲੀਅਰ ਕਰ ਦਿੱਤਾ, ਇਹ ਸਪਸ਼ਟ ਕਰ ਦਿੱਤਾ ਕਿ ਇਹ ਜਿਹੜਾ ਹੁਕਮ ਹੈ, ਕੱਲ ਤੋਂ ਛੁੱਟੀਆਂ ਦਾ ਜਿਹੜਾ ਹੁਕਮ ਹੈ, ਇਹ ਪ੍ਰਾਈਵੇਟ ਸਕੂਲਾਂ ਤੇ, ਨਿੱਜੀ ਸਕੂਲਾਂ ਤੇ ਵੀ ਉਸੇ ਤਰ੍ਹਾਂ ਲਾਗੂ ਹੋਏਗਾ ਜਿੱਦਾਂ ਬਾਕੀ ਸਕੂਲਾਂ ਦੇ ਵਿੱਚ ਲਾਗੂ ਹੋਏਗਾ। ਕਿਸੇ ਤਰ੍ਹਾਂ ਦੀ ਕੋਈ ਗਲਤਫਹਿਮੀ ਨਹੀਂ ਰਹਿਣੀ ਚਾਹੀਦੀ, ਇਹ ਸੀਐਮ ਮਾਨ ਨੇ ਉਚੇਚੇ ਤੌਰ ਤੇ ਐਲਾਨ ਕੀਤਾ।